ਹਾਂਜੀ ਦੋਸਤੋ, ਲੈ ਵੀ ਸਵੇਰੇ ਸਵੇਰੇ ਖਾਈਏ ਆਲੂ ਵਾਲੇ ਪਰੌਂਠੇ। ਦੇਖੋ ਬਣਾ ਰਹੇ ਆ ਮਾਤਾ ਜੀ ਤੇ ਮੈਡਮ ਜੀ, ਆਪਾਂ ਖੜੇ ਆ ਕੋਲੇ। ਛਕੋ ਕਰਾਂ ਆਲੂ ਵਾਲੇ ਪਰੌਂਠੇ, ਫਿਰ ਆਪਾਂ ਚੱਲਣਾ ਕਿਸੇ ਪਾਸੇ। ਜਾਂਦੇ ਹਾਂ ਅੱਜ ਕਿਸੇ ਪਾਸੇ, ਕਰਦੇ ਆ ਟੂਰ ਟੱਪਾ ਦੋ ਦਿਨ ਦਾ। ਲਾ ਦੇ ਘਿਓ ਘੂ ਸਮਾਰ ਕੇ ਕਰਾਂ, ਘਿਓ ਘੂ ਲਾ ਕੇ ਸਮਾਰ ਕੇ ਰਾੜ ਦੇ, ਵਧੀਆ ਬਣਾ ਦੇ। ਦੋਨੇ ਪਾਸੇ ਰੜ ਜਾਣਗੇ ਵਧੀਆ, ਫੇਰ ਬਣੂ। ਇੱਕ ਪਾਸੇ ਤਾਂ ਘਿਓ ਲਾਤਾ, ਦੂਜੇ ਪਾਸੇ ਤੈਨੂੰ ਥੱਲੇ ਤੇ ਕੇ ਇਹ ਦੇਖ ਆਹ ਬਣ ਜੂ ਹੁਣ ਵਧੀਆ। ਗੈਸ ਦੇ ਉੱਤੇ ਤੇ ਵਧੀਆ ਬਣ ਜਾਂਦੇ ਆ। ਤੜਕੇ ਤੜਕੇ ਠੰਡੇ ਠੰਡੇ ਦਹੀਂ ਨਾਲ ਖਾਵਾਂਗੇ। ਇੱਕ ਠੰਡ ਵੀ ਬਹੁਤ ਆਊ ਤਾਂ ਖਰ, ਪਰ ਦਹੀਂ ਨਾਲ ਤਾਂ ਵਧੀਆ ਲੱਗਦਾ, ਸਵਾਦ ਲੱਗਦੇ ਆ ਇਹ। ਐਂ ਰੜ ਜੂ ਹੁਣ ਪੂਰਾ ਫੁੱਲ ਇਹ। ਦੇਖੋ ਆ ਜਾਓ ਜਿਹਨੇ ਛਕਣੇ ਆ ਕਰਾਂ, ਦੇਖ ਬਣਾ ਦੇ ਬਣਾ ਦੇ ਵਧੀਆ। ਹੋਰ ਗੁੰਨ ਲਾ ਨਾਲ ਦੇ ਨਾਲ ਹੀ ਪੇੜਾ ਬਣਾ ਲਾ। ਨਿਕਲਦੀ ਨਾ ਭਾਫਾਂ, ਦੱਬ ਦੱਬ ਕੇ ਇਹਨੂੰ, ਜਿਹੜਾ ਕੱਚਾ ਕੱਚਾ ਖੂੰਜਾ ਰਹਿ ਜਾਂਦਾ ਉਹਨੂੰ ਤਾਹਾਂ ਤੋਂ ਦਾਬ ਦੇ ਕੇ ਘਿਓ ਜਿਹਾ ਐਂ ਉੱਡਦਾ ਮੇਰਾ, ਭਾਫ ਬਣ ਬਣ ਕੇ ਉੱਡ ਜਾਂਦੀ ਹਰ ਇੱਕ ਚੀਜ਼। ਚਲੋ ਠੀਕ ਹੈ ਬਾਈ, ਓਕੇ।